ਖੇਡ ਕਬੱਡੀ ਦੇ ਬਾਬਾ ਬੋਹੜ ਵਜੋਂ ਜਾਣੇ ਜਾਂਦੇ ਅੰਤਰਰਾਸ਼ਟਰੀ ਖਿਡਾਰੀ ਤੇ ਕੋਚ ਸ਼੍ਰੀ ਦੇਵੀ ਦਿਆਲ ਸ਼ਰਮਾ ਦੀ ਯਾਦ ਦੇ ਵਿੱਚ ਪਹਿਲਾ ਕਬੱਡੀ ਕੱਪ ਪਿੰਡ ਕੁੱਬੇ ਵਿਖੇ ਗਿਆਰਾਂ ਮਾਰਚ ਦਿਨ ਸੋਮਵਾਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਸ਼੍ਰੀ ਦੇਵੀ ਦਿਆਲ ਸ਼ਰਮਾ ਦੀ ਸੁਪੁੱਤਰੀ ਅਨੂ ਸ਼ਰਮਾ ਤੇ ਅਲੰਕਾਰ ਟੋਨੀ ਕਲੱਬ ਦੇ ਅਹੁਦੇਦਾਰਾਂ ਵੱਲੋਂ ਪੱਤਰਕਾਰਾਂ ਨਾਲ ਸਾਂਝੀ ਕੀਤੀ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਇਸ ਕਬੱਡੀ ਦੇ ਵਿੱਚ ਮੇਜਰ ਲੀਗ ਕਬੱਡੀ ਅਕੈਡਮੀ ਦੀਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ ਤੇ ਮੇਜਰ ਲੀਗ ਦੇ ਚੋਟੀ ਦੇ ਖਿਡਾਰੀ ਇਸ ਟੂਰਨਾਮੈਂਟ ਦੇ ਵਿੱਚ ਆਪਣੀਆਂ ਖੇਡਾਂ ਦਾ ਜੋਹਰ ਦਿਖਾਉਣਗੇ। ਉਹਨਾਂ ਨੇ ਇਨਾਮ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਪਹਿਲਾ ਇਨਾਮ ਢਾਈ ਲੱਖ ਰੁਪਏ ਤੇ ਦੂਜਾ ਇਨਾਮ ਦੋ ਲੱਖ ਰੁਪਏ ਦਿੱਤਾ ਜਾਵੇਗਾ। ਉਹਨਾਂ ਹੋਰ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਇਹ ਕਬੱਡੀ ਕੱਪ ਮੰਗਟ ਵਰਿਆਮ ਸਟੇਡੀਅਮ, ਪਿੰਡ ਕੁੱਬੇ, ਨੇੜੇ ਨੀਲੋਪੁਰ ਵਿਖੇ ਗਿਆਰਾਂ ਮਾਰਚ ਨੂੰ ਕਰਵਾਇਆ ਜਾਵੇਗਾ।
ਜੀ, ਮੇਰਾ ਨਾਮ ਅਨੂ ਸ਼ਰਮਾ ਹੈ ਤੇ ਮੈਂ ਸ਼੍ਰੀ ਦੇਵੀ ਦਿਆਲ ਜੀ ਦੀ ਬੇਟੀ ਹਾਂ ਤੇ ਅੱਜ ਅਸੀਂ ਇੱਥੇ ਮੰਗਟ ਵਰਿਆਮ ਸਟੇਡੀਅਮ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅ, ਪਾਪਾ ਦੇ ਨਾਂ ਤੇ ਪਹਿਲਾ ਜਿਹੜਾ ਟੂਰਨਾਮੈਂਟ ਹੋ ਰਿਹਾ ਸੀ, ਅ, ਕ- ਦੇਵ ਸ਼੍ਰੀ ਦੇਵੀ ਦਿਆਲ ਕਬੱਡੀ ਮੈਮੋਰੀਅਲ ਕੱਪ, ਉਹ ਪਹਿਲਾਂ ਆਪਾਂ ਦੋ ਨੂੰ ਰੱਖਿਆ ਗਿਆ ਸੀ, ਬਟ ਖਰਾਬ ਮੌਸਮ ਦੇ ਕਰਕੇ ਆਪਾਂ ਨੂੰ ਉਹ ਡੇਟ ਚੇਂਜ ਕਰਨੀ ਪਈ। ਹੁਣ ਨਵੀਂ ਡੇਟ ਆਪਣੀ ਗਿਆਰਾਂ ਹੈ, ਜੋ ਕਿ ਸੋਮਵਾਰ ਦਾ ਦਿਨ ਹੈ ਤੇ ਮੰਗਟ ਵਰਿਆਮ ਸਟੇਡੀਅਮ ਕੁੱਬੇ ਵਿਖੇ ਕਰਾਇਆ ਜਾਏਗਾ।
ਜੇ ਟੂਰਨਾਮੈਂਟ ਦੀ ਗੱਲ ਕਰੀਏ ਤੇ ਕੀ ਮੈਚ ਹੋਣਗੇ ਤੇ ਕੀ ਇਨਾਮ ਰੱਖੇ ਗਏ ਨੇ?
ਸੋ ਇਹ ਟੂਰਨਾਮੈਂਟ ਮੋਸ ਅ, ਵਿੱਚ ਮੇਜਰ ਲੀਗ ਦੀਆਂ ਸਾਰੀਆਂ ਤਗੜੀਆਂ ਟੀਮਾਂ ਖੇਲਣਗੀਆਂ ਤੇ ਅ, ਜਿੱਥੇ ਤੱਕ ਮੈਨੂੰ ਪਤਾ ਹੈ ਕਿ ਜਿੰਨੇ ਵੀ ਡੈਡ ਦੇ ਰੈਡੀ ਕੀਤੇ ਹੋਏ ਟੌਪ ਦੇ ਪਲੇਅਰਸ ਹੈ, ਉਹ ਇਹ 'ਚ ਵਿੱਚ ਇਹਦੇ ਵਿੱਚ ਸ਼ਿਰਕਤ ਕਰਨਗੇ ਤੇ ਅ, ਔਰ ਟੌਪ ਦੀਆਂ ਟੀਮਾਂ ਆਉਣਗੀਆਂ ਤੇ ਸਾਨੂੰ ਪੂਰੀ ਉਮੀਦ ਹੈ ਇਹਦੇ ਨਾਲ ਨਾਲ ਸਾਨੂੰ ਹੋਰ ਵੀ ਕਬੱਡੀ ਦੇ ਜਿਹੜੇ ਵੈਟਰਨ ਪਲੇਅਰ ਹੈਗੇ ਆ ਤੇ ਕੋਚਸ ਹੈਗੇ ਆ, ਜਿਹੜੇ ਪਾਪਾ ਨਾਲ ਦੇ ਨਾਲ ਸੀਗੇ, ਉਹ ਉਹ ਸਾਨੂੰ ਸਹਿਯੋਗ ਦੇਣਗੇ ਤੇ ਟੂਰਨਾਮੈਂਟ 'ਚ ਸਾਰੇ ਇਕੱਠੇ ਹੋਣਗੇ।
ਇਨਾਮ ਕੀ ਦਿੱਤੇ ਜਾਣਗੇ?
ਇਨਾਮ ਇਹ ਨਾ ਮੇਜਰ ਲੀਗ ਦਾ ਟੂਰਨਾਮੈਂਟ ਵਿੱਚ ਫਸਟ ਪ੍ਰਾਈਜ਼ ਢਾਈ ਲੱਖ ਰੁ- ਰੁਪਏ ਰੱਖਿਆ ਗਿਆ ਹੈ ਤੇ ਸੈਕੰਡ ਪ੍ਰਾਈਜ਼ ਦੋ ਲੱਖ ਰੁਪਏ ਰੱਖਿਆ ਹੈ। ਇਸ ਤੋਂ ਇਲਾਵਾ ਅ, ਕੁੜੀਆਂ ਦੇ ਸ਼ੋਅ ਮੈਚ ਕਰਾਏ ਜਾਣਗੇ, ਅੰਡਰ ਇੱਕੀ ਦੇ ਮੈਚਸ ਕਰਾਏ ਜਾਣਗੇ, ਜਿਨ੍ਹਾਂ ਵਿੱਚ ਕਿ ਅੰਡਰ ਇੱਕੀ ਬੋਇਜ਼ ਦੇ ਮੈਚਸ ਕਰਾਏ ਜਾਣਗੇ।
ਜੇ ਗੱਲ ਕਰੀਏ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਇਲਾਕਾ ਨਿਵਾਸੀਆਂ ਨੂੰ ਤੇ ਜਿਹੜੇ ਖੇਡ ਪ੍ਰੇਮੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਗਿਆਰਾਂ ਤਰੀਕ ਵਾਸਤੇ?
ਮੈਂ ਸਾਰੇ ਖੇਡ ਪ੍ਰੇਮੀਆਂ ਤੇ ਇਲਾਕਾ ਨਿਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਅ, ਪਾਪਾ ਦਾ ਫਰਸਟ ਟੂਰਨਾਮੈਂਟ ਹੈ। ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੇ ਕਬੱਡੀ ਲਈ ਕਿੰਨਾ ਕੰਮ ਕੀਤਾ ਤੇ ਕਿੰਨਾ ਨਾਂ ਕਮਾਇਆ ਤੇ ਮੈਂ ਚਾਹੂੰਗੀ ਇਸ ਅ, ਕਬੱਡੀ ਕੱਪ ਨੂੰ, ਉਹਨਾਂ ਦੇ ਪਹਿਲੇ ਕਬੱਡੀ ਕੱਪ ਨੂੰ ਆਪਾਂ ਉਹ ਸਪੈਸ਼ਲ ਬਣਾਈਏ ਤੇ ਸਾਰੇ ਇਕੱਠੇ ਹੋ ਕੇ ਸੈਲੀਬ੍ਰੇਟ ਕਰੀਏ।
ਠੀਕ।
ਤੇ ਮੈਂ ਸਾਰਿਆਂ ਨੂੰ ਚਾਹੂੰਗੀ ਕਿ ਉਹ ਇਸ ਕਬੱਡੀ ਕੱਪ ਤੇ ਜ਼ਰੂਰ ਪੁੱਜਣ। ਬਾਰਾਂ ਕੁ ਵਜੇ ਆਪਣੇ ਮੈਚਸ ਸਟਾਰਟ ਹੋ ਜਾਣਗੇ, ਬਾਰਾਂ ਤੋਂ ਅ, ਅ, ਪੂਰਾ ਦਿਨ ਫਿਰ ਚੱਲਣਗੇ ਤੇ ਤੁਸੀਂ ਸਾਰੇ ਇੱਥੇ ਟਾਈਮ ਤੇ ਪਹੁੰਚੋ ਤੇ ਸਾਰੇ ਮੈਚਸ ਦਾ ਆਨੰਦ ਮਾਣੋ।
ਠੀਕ।
ਸੁਰਿੰਦਰ ਕੁਮਾਰ ਕਾਲਾ, ਪਿੰਡ ਮਾਦਪੁਰ।
ਕਾਲਾ ਜੀ, ਕੀ ਜਾਣਕਾਰੀ ਹੈਗੀ ਆ?
ਵੀਰ ਜੀ, ਅੱਜ ਅਸੀਂ ਜਿਹੜਾ ਅਸੀਂ ਅਮ, ਪਹਿਲਾ ਸ਼੍ਰੀ ਦੇਵੀ ਦਿਆਲ ਕਬੱਡੀ ਕੱਪ ਪਿੰਡ ਕੁੱਬੇ ਵਿਖੇ ਅ, ਮਿਤੀ ਦੋ ਤਰੀਕ ਨੂੰ ਕਰਵਾਉਣਾ ਸੀਗਾ, ਉਹ ਖਰਾਬ ਮੌਸਮ ਕਰਕੇ, ਬਰਸਾਤ ਕਰਕੇ ਸਾਨੂੰ ਉਹ ਅੱਗੇ ਪੋਸਟਪੋਨ ਕਰਨਾ ਪਿਆ, ਜਿਨ੍ਹਾਂ ਦੀ ਨਵੀਂ ਤਰੀਕ ਆ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਰੱਖੀ ਗਈ ਆ, ਜਿਸ ਦੇ ਵਿੱਚ ਮੇਜਰ ਲੀਗ ਕਬੱਡੀ ਦੀਆਂ ਚੋਟੀ ਦੀਆਂ ਅੱਠ ਟੀਮਾਂ ਇਹਦੇ ਵਿੱਚ ਭਾਗ ਲੈਣਗੀਆਂ। ਉਹਨਾਂ ਦਾ ਪਹਿਲਾ ਇਨਾਮ ਢਾਈ ਲੱਖ ਰੁਪਈਆ ਤੇ ਦੂਸਰਾ ਇਨਾਮ ਦੋ ਲੱਖ ਰੁਪਈਆ ਹੋਊਗਾ ਤੇ ਉਸ ਤੋਂ ਇਲਾਵਾ ਇੱਕੀ ਸਾਲ ਦੇ ਬੱਚਿਆਂ ਦਾ ਅ, ਗੱਭਰੂਆਂ ਦਾ ਸ਼ੋਅ ਮੈਚ ਅਤੇ ਲੜਕੀਆਂ ਦਾ ਸ਼ੋਅ ਮੈਚ ਵੀ ਇਸ ਟੂਰਨਾਮੈਂਟ ਦੀ ਖਿੱਚ ਦਾ ਕੇਂਦਰ ਹੋਵੇਗਾ। ਇਹ ਇਹ ਜਿਹੜਾ ਟੂਰਨਾਮੈਂਟ ਹੈ, ਇਹ ਸ਼੍ਰੀ ਦੇਵੀ ਦਿਆਲ ਜੀ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ, ਉਹਨਾਂ ਨੂੰ ਨ- ਨਿੱਘੀ ਸ਼ਰਧਾਂਜਲੀ ਦੇਣ ਦੇ ਲਈ ਇਹ ਟੂਰਨਾਮੈਂਟ ਹੈ ਜਿਹੜਾ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਉਹਨਾਂ ਨੂੰ ਕਰਵਾਉਣ ਦੇ ਲਈ ਅਲੰਕਾਰ ਟੂਰਨੀ ਕਲੱਬ, ਸਮੂਹ ਗ੍ਰਾਮ ਪੰਚਾਇਤ, ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦੇ ਭਰਪੂਰ ਸਹਿਯੋਗ ਦੇ ਨਾਲ ਇਹ ਜਿਹੜਾ ਮੇਲਾ ਇਹ ਕਰਵਾਇਆ ਜਾ ਰਿਹਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਗੁਰੀ ਜੀ, ਪਿੰਡ ਮਹਿਦੂਦ ਤੋਂ।
ਅ, ਕੀ ਜਾਣਕਾਰੀ ਹੈ ਜੀ ਅੱਜ?
ਹਾਂਜੀ, ਜੋ ਦੋ ਮਾਰਚ ਨੂੰ ਕੋਚ ਸਾਹਿਬ ਸ਼੍ਰੀ ਦੇਵੀ ਦਿਆਲ ਜੀ, ਸਾਡੇ ਕੋਚ ਸਾਹਿਬ, ਉਹਨਾਂ ਦੀ ਯਾਦ ਵਿੱਚ ਜੋ ਟੂਰਨਾਮੈਂਟ ਸੀਗਾ ਜੀ ਰੱਖਿਆ, ਉਹ ਖਰਾਬ ਮੌਸਮ ਦੇ ਕਾਰਨ ਡਿਲੇ ਕਰਨਾ ਪਿਆ, ਪੋਸਟਪੋਨ ਕਰਤਾ ਸੀਗਾ। ਜੋ ਨਵੀਆਂ ਤਰੀਕਾਂ ਜੀ ਗਿਆਰਾਂ ਮਾਰਚ ਨੂੰ ਉਹ ਦੁਬਾਰਾ ਫੇਰ ਹੋ ਰਿਹਾ ਜੀ ਟੂਰਨਾਮੈਂਟ।
ਜੇ ਟੂਰਨਾਮੈਂਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਕਿਹੜੀਆਂ ਟੀਮਾਂ ਹੋਣਗੀਆਂ, ਕੀ ਹੈਗਾ ਪ੍ਰੋਗਰਾਮ ਗਿਆਰਾਂ ਤਰੀਕ ਦਾ ਸਾਰਾ?
ਇਹਦੇ ਵਿੱਚ ਜੀ ਮੇਜਰ ਕਬੱਡੀ ਫੈਡਰੇਸ਼ਨ ਦੀਆਂ ਟੌਪ ਦੀਆਂ ਅੱਠ ਟੀਮਾਂ ਜੀ ਉਹ ਖੇਡਣਗੀਆਂ। ਅੰਡਰ ਇਕੱਈ ਦੀ ਟੀਮ ਖੇਡੂਗੀ, ਕੁੜੀਆਂ ਦੀ ਟੀਮ ਖੇਡੂਗੀ ਤੇ ਇੱਕ ਪਿੰਡ ਵਿੱਚ ਛੋਟੇ ਬੱਚੇ ਪ੍ਰੈਕਟਿਸ ਕਰਦੇ ਆ ਜੋ, ਉਹਨਾਂ ਦਾ ਸ਼ੋਅ ਮੈਚ ਹੋਊਗਾ ਜੀ।
ਜੇ ਗੱਲ ਕਰੀਏ ਟੂਰਨਾਮੈਂਟ ਦੇ ਵਿੱਚ ਕੀ ਇਨਾਮ ਰੱਖੇ ਗਏ ਨੇ, ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਕੀ ਦੇਣਾ?
ਇਹ ਟੂਰਨਾਮੈਂਟ ਵਿੱਚ ਜੀ ਫਸਟ ਪ੍ਰਾਈਜ਼ ਆ ਜਿਹੜਾ ਢਾਈ ਲੱਖ ਰੁਪਈਆ ਤੇ ਸੈਕੰਡ ਪ੍ਰਾਈਜ਼ ਦੋ ਲੱਖ ਰੁਪਈਆ ਤੇ ਬੈਸਟ ਰੇਡਰ ਜਾਫੀ ਲਈ ਵੀ ਸਰਪ੍ਰਾਈਜ਼ ਹੋਊਗਾ ਕੁਛ।
ਕੀ ਕਹਿਣਾ ਚਾਹੁੰਦੇ ਹੋ ਇਲਾਕੇ ਦੇ ਲੋਕਾਂ ਨੂੰ?
ਇਹ ਬ- ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਕੋਚ ਸਾਹਿਬ ਦੀ ਯਾਦ ਵਿੱਚ ਫਸਟ ਟੂਰਨਾਮੈਂਟ ਆ ਜੀ ਤੇ ਸਾਰੇ ਏਰੀਏ ਦੇ ਜੀ ਜੋ ਵੀ ਮੇਰੀ ਇਹ ਵੀਡੀਓ ਦੇਖ ਰਿਹਾ ਜੀ, ਤੇ ਹੱਥ ਜੋੜ ਕੇ ਸਾਡੇ ਵੱਲੋਂ ਰਿਕੁਐਸਟ ਆ ਜੀ, ਪਲੀਜ਼ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚਿਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਓ ਜੀ।
ਤੇ ਗੁਰੂ ਜੀ, ਗਿਆਰਾਂ ਤਰੀਕ ਦੇ ਆਪਾਂ ਟੂਰਨਾਮੈਂਟ ਦੇ ਇਹ ਗੱਲ ਕਰੀਏ ਤੇ ਕਿਹੜੇ ਕਿਹੜੇ ਮੇਨ ਪਲੇਅਰ ਇਹਦੇ ਵਿੱਚ ਆ ਰਹੇ ਨੇ?
ਹਾਂਜੀ, ਮੇਜਰ ਕਬੱਡੀ ਫੈਡਰੇਸ਼ਨ ਦੇ ਹਨਾ ਟੌਪ ਜੋ ਪਲੇਅਰ ਨੇ ਹਨਾ ਸਾਰੇ ਜਿਹੜਾ ਤਕਰੀਬਨ ਸਾਰੇ ਆ ਰਹੇ ਨੇ ਜੀ, ਜਿੱਦਾਂ ਖੁਸ਼ੀ ਜੀ ਦੁੱਗਾ, ਮੰਗੀ ਬੱਗਾ ਪਿੰਡ ਸੋਹਣ ਰੁੜਕੀ ਜੀ, ਬੰਟੀ ਟਿੱਬਾ ਜੀ ਤੇ ਹੋਰ ਵੀ ਅੰਬਾ ਸੁਰ ਸਿੰਘ ਜੀ ਤੇ ਦੀਪ ਦਬੋਰ ਜੀ ਤੇ ਤਕਰੀਬਨ ਜਿੰਨੇ ਵੀ ਹੈ ਨਾ ਮ, ਕਰੀਮ ਕਹਿ ਦਈਏ ਆਪਾਂ ਪੰਜਾਬ ਦੀ, ਸਾਰੀ ਤਕਰੀਬਨ ਖੇ ਆ ਰਹੀ ਹੈ ਜੀ ਆਪਣੇ ਖੇਡਣ ਦੇ ਲਈ।